ਦੱਸ ਦਿਓ ਜੀ, ਨਸ਼ਿਆਂ ਦੇ ਖਿਲਾਫ ਧਾਰੀਵਾਲ ਪੁਲਿਸ ਨੂੰ ਕੀ ਸਫਲਤਾ ਮਿਲੀ ਹੈ?
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹਦਾਇਤਾਂ ਦੇ ਮੁਤਾਬਕ ਅਸੀਂ ਜਿਹੜੇ ਸਕੂਲਾਂ ਤੇ ਕਾਲਜਾਂ ਤੇ ਪਿੰਡਾਂ ਵਿੱਚ ਜਾ ਕੇ ਜਿਹੜੇ ਅਸੀਂ ਨਸ਼ਿਆਂ ਦੇ ਵੀ ਉਹ ਸੈਮੀਨਾਰ ਕਰ ਰਹੇ ਹੈਗੇ ਆ, ਤੇ ਇਸੇ ਦੌਰਾਨ ਅਸੀਂ ਨਾਕੇ ਬੰਦੀ ਵੀ ਕੀਤੀ ਹੋਈ ਸੀਗੀ। ਚੈਕਿੰਗ ਦੇ ਦੌਰਾਨ ਸਾਨੂੰ ਕੱਲ ਕੁਝ ਜਿਹੜਾ ਹੈਗਾ ਨਸ਼ਾ ਜਿਹੜਾ ਸਾਨੂੰ ਉਹ ਬਰਾਮਦ ਹੋਇਆ। ਪਰਮਿੰਦਰ ਸਿੰਘ ਹੈਗਾ ਮਹਾਦੇਵ ਕਲਾਂ ਦਾ ਤੇ ਹਰਦੀਪ ਸਿੰਘ ਜਿਹੜਾ ਹੈਗਾ ਸੋਲ ਪਿੰਡ ਦਾ, ਜਿਨ੍ਹਾਂ ਕੋਲ 4 ਗ੍ਰਾਮ ਤੇ 63 ਮਿਲੀਅਨ ਸਾਨੂੰ ਜਿਹੜੀ ਆ ਹੀਰੋਇਨ ਜਿਹੜੀ ਇਹਨਾਂ ਕੋਲੋਂ ਬਰਾਮਦ ਹੋਈ ਆ ਨਾਕੇ ਦੇ ਦੌਰਾਨ।
ਤੇ ਮੈਡਮ, ਕਿੱਥੇ ਨਾਕਾ ਲਗਾਇਆ ਗਿਆ ਸੀ, ਉਹਦੇ ਬਾਰੇ ਦੱਸ ਦਿਓ।
ਇਹ ਨਾਕਾ ਲਾਇਆ ਹੋਇਆ ਸੀਗਾ ਅਸੀਂ ਜੀ ਦੇ ਪੀਰ ਦੀ ਸੈਨ।
ਜੀ ਮੈਡਮ, ਦੱਸ ਦਿਓ ਕਿ ਇਹ ਜਿਹੜੇ ਤੁਸੀਂ ਦੋ ਨੌਜਵਾਨ ਨੂੰ ਫੜਿਆ, ਕੋਈ ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਕੋਈ ਇੱਦਾਂ ਦੀ ਆਈ ਡਿਟੇਲ?
ਇਹਨਾਂ ਦੀ ਅਜੇ ਤੱਕ ਕੋਈ ਡਿਟੇਲ ਨਹੀਂ ਆਈ, ਪਰ ਫਿਰ ਵੀ ਅਸੀਂ ਇਹਦਾ ਵੈਰੀਫਾਈ ਕਰ ਰਹੇ ਹੈਗੇ ਆ।
ਨਸ਼ਿਆਂ ਨੂੰ ਲੈ ਕੇ ਮੈਡਮ ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਅਸੀਂ ਜਿਹੜੇ ਰਲ ਮਿਲ ਕੇ ਸਾਰੇ ਜਿਹੜੇ ਨਸ਼ੇ ਦੇ ਸਾਡੇ ਬੱਚੇ ਦਲਦਲ 'ਚ ਫਸੇ ਪਏ ਹੈਗੇ ਨੇ, ਇਹਨਾਂ ਨੂੰ ਅਸੀਂ ਸਾਰੇ ਰਲ ਕੇ ਅਸੀਂ ਇਹਨੂੰ ਹੱਲਾ ਮਾਰ ਕੇ ਅਸੀਂ ਇਹਨਾਂ ਨੂੰ ਬੱਚਿਆਂ ਨੂੰ ਇਸ ਚੀਜ਼ ਤੋਂ ਅਸੀਂ ਜਿਹੜਾ ਇਹਨਾਂ ਨੂੰ ਅਸੀਂ ਦੂਰ ਕਰੀਏ ਨਸ਼ਿਆਂ ਤੋਂ।
ਮੈਡਮ, ਲੱਗਦਾ ਰੋਜ਼ ਦਿਹਾੜੀ ਧਾਰੀਵਾਲ ਪੁਲਿਸ ਵੱਲੋਂ ਕਿਤੇ ਨਾ ਕਿਤੇ ਛਾਪਾਮਾਰੀ ਕਰਕੇ ਨਸ਼ਿਆਂ ਦੇ ਚਾਹੇ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਜਾ ਰਿਹਾ ਵਾ, ਇਹਦਾ ਕੋਈ ਪ੍ਰਭਾਵ ਪਊਗਾ? ਮਾੜੇ ਅਨਸਰਾਂ ਤੇ ਕੋਈ ਹਟਣਗੇ ਜੀ?
ਹਾਂ ਬਿਲਕੁਲ ਜੀ, ਹੋ ਵੀ ਰਿਹਾ ਹੈਗਾ, ਬਹੁਤ ਜ਼ਿਆਦਾ ਹੈਗਾ ਹੋ ਰਿਹਾ ਹੈਗਾ, ਤੇ ਅਸੀਂ ਡੇਲੀ ਦੇ ਡੇਲੀ ਜਿਹੜੇ ਹੈਗੇ ਅਸੀਂ ਇਸ ਜਿਹੜਾ ਇਹ ਮੁਹਿੰਮ ਚਲਾਈ ਹੋਈ ਨਸ਼ਿਆਂ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਦੇ ਡੇਲੀ ਦੇ ਡੇਲੀ ਜਿਹੜੀ ਸਾਨੂੰ ਪਰਫਾਰਮੈਂਸ ਦੇਣੀ ਪੈਂਦੀ ਹੈ ਵੀ ਅਸੀਂ ਕੀ ਕੀ ਕੰਮ ਕਰ ਰਹੇ ਹੈਗੇ।